ਦਰਵਾਰ ਸਾਬਰ ਦਾਤਾ ਅਲੀ ਅਹਿਮਦ ਸ਼ਾਹ ਕਾਦਰੀ ਜੀ ਸਾਲਾਨਾ ਉਰਸ ਮੁਬਾਰਕ ਅਠਾਈ ਜੂਨ ਤੋਂ ਦੋ ਜੁਲਾਈ ਤੱਕ ਮੰਮੀ ਸ਼ੀਲਾ ਮਹੰਤ ਸਾਬਰੀ ਜੀ ਭਗਤਪੁਰਾ ਵਿਖੇ ਮਨਾਇਆ ਜਾ ਰਿਹਾ ਹੈ। ਜਾਣਕਾਰੀ ਦਿੰਦੇ ਸੋਨੀਆ ਮਹੰਤ ਨੇ ਦੱਸਿਆ ਕਿ ਅਠਾਈ ਜੂਨ ਨੂੰ ਚਿਰਾਗ ਰੋਸ਼ਨ ਅਤੇ ਝੰਡੇ ਦੀ ਰਸਮ, ਉਨੱਤੀ ਜੂਨ ਅਤੇ ਤੀਹ ਜੂਨ ਅਤੇ ਇੱਕ ਜੁਲਾਈ ਨੂੰ ਮਹਿਫਲੇ ਕਵਾਲੀਆ ਅਤੇ ਦੋ ਜੁਲਾਈ ਨੂੰ ਚਾਦਰ ਦੀ ਰਸਮ ਅਦਾ ਕੀਤੀ ਜਾਵੇਗੀ। ਮੇਲੇ ਵਿੱਚ ਅਲੱਗ-ਅਲੱਗ ਕਲਾਕਾਰ ਆਪਣੇ ਸੁਰਾਂ ਨਾਲ ਮੇਲੇ ਦੀ ਰੌਣਕ ਵਧਾਉਣਗੇ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੀ ਰਿਪੋਰਟ।
ਹਾਂਜੀ, ਸਭ ਸੰਗਤਾਂ ਨੂੰ ਮੇਰੇ ਵੱਲੋਂ ਜੈ ਦਾਤਿਆਂ ਦੀ, ਜੈ ਮਸਤਾਂ ਦੀ, ਜੈ ਮੰਮੀ ਸ਼ੀਲਾ ਸਰਕਾਰ ਦੀ, ਜੈ ਮੇਰੇ ਬਾਬਾ ਜੀ ਦੀ, ਜੈ ਮੇਰੇ ਗੁਰੂ ਜੀ ਦੀ। ਸਭ ਸੰਗਤਾਂ ਨੂੰ ਬੇਨਤੀ ਕਰਦੀ ਹਾਂ, ਦਰਬਾਰ ਦਾਤਾ ਅਲੀ ਅਹਿਮਦ ਸਰਕਾਰ ਕਾਦਰੀ, ਦਰਬਾਰ ਮੰਮੀ ਸ਼ੀਲਾ ਸਰਕਾਰ ਸਾਬਰੀ, ਮੈਂ ਗੱਦੀ ਨਸ਼ੀਨ ਸੋਨੀਆ ਮਹੰਤ ਸਾਬਰੀ। ਸਭ ਸੰਗਤਾਂ ਨੂੰ ਬੇਨਤੀ ਕਰਦੀ ਹਾਂ, ਸਾਡੇ ਮੇਲਾ ਆ ਵੱਡੇ ਦਾਤਾ ਜੀ ਦਾ, ਬਾਬਾ ਬਦੁੱਲੇ ਸ਼ਾਹ ਜੀ ਦਾ, ਅਠਾਈ ਜੂਨ ਨੂੰ ਸ਼ੁਰੂ ਹੋ ਰਿਹਾ ਆ। ਅਠਾਈ ਜੂਨ ਦੇ ਝੰਡੇ ਆ ਤੇ ਉਨੱਤੀ ਤਰੀਕ ਦੀ ਮਹਿਫਲ ਆ, ਤੀਹ ਦੀ ਮਹਿਫਲ ਆ, ਪਹਿਲੀ ਦੀ ਵੀ ਮਹਿਫਲ ਹੈ ਤੇ ਦੋ ਤਰੀਕ ਨੂੰ ਚਾਦਰਾਂ ਆ। ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਹੁੰਮ ਹੁਮਾ ਕੇ ਪਹੁੰਚਣ, ਦਾਤਿਆਂ ਦੇ ਦਰਬਾਰ ਤੋਂ ਮਿੱਠੀਆਂ ਮੁਰਾਦਾਂ ਲੈਣ, ਤੰਦਰੁਸਤੀਆਂ ਦੀਆਂ ਦੁਆਵਾਂ ਕਰਨ, ਤੰਦਰੁਸਤੀਆਂ ਦਾਤਾ ਜੀ ਦੇਵੇ। ਜਿੰਨੀਆਂ ਸੰਗਤਾਂ ਮੇਲੇ ਦੇ ਵਿੱਚ ਆਉਣ, ਜਿੰਨੀਆਂ ਦੇਸ਼ ਪਰਦੇਸ 'ਚ ਬੈਠੀਆਂ, ਆਪਣੇ ਘਰਾਂ 'ਚ ਬੈਠੀਆਂ ਮੇਰੇ ਦਾਤਿਆਂ ਦੀਆਂ ਸੰਗਤਾਂ, ਮੰਮਾ ਜੀ ਦੀਆਂ, ਸਭ ਨੂੰ ਬੇਨਤੀ ਆ ਵੀ ਹੁੰਮ ਹੁਮਾ ਕੇ ਪਹੁੰਚਣਾ। ਘਰ ਬੈਠਿਆਂ ਨੂੰ ਵੀ ਦੁਆਵਾਂ ਦੇਣ ਦਾਤੇ, ਤੰਦਰੁਸਤੀਆਂ ਰੱਖਣ ਸਭ ਤੇ, ਖੁਸ਼ੀਆਂ ਦੇਣ, ਰਿਜ਼ਕ ਦੇਣ, ਰਹਿਮਤਾਂ ਰੱਖਣ ਔਰ ਮੇਲੇ ਦੀ ਰੌਣਕ ਬਣੋ। ਮੇਲੇ ਵਿੱਚ ਆਉਣਾ ਆ ਤੇ ਤੁਹਾਡੇ ਬੱਚਿਆਂ ਵਾਲਿਆਂ ਦੀਆਂ ਕਮਾਈਆਂ ਨਾਲ, ਤੁਹਾਡੀਆਂ ਕਮਾਈਆਂ ਨਾਲ ਹੀ ਇਹ ਮੇਲਾ ਹੋ ਰਿਹਾ ਆ। ਇਹ ਦਰਬਾਰ ਤੁਹਾਡੀਆਂ ਸੰਗਤਾਂ ਦੇ ਨਾਲ ਹੀ ਚੱਲ ਰਿਹਾ ਔਰ ਸੰਗਤਾਂ ਦੇ ਵਿੱਚ ਹੀ ਰੰਗਤ ਹੁੰਦੀ ਆ। ਸਭ ਸੰਗਤਾਂ ਨੂੰ ਬੇਨਤੀ ਕਰਦੀ ਹਾਂ, ਹੁੰਮ ਹੁਮਾ ਕੇ ਪਹੁੰਚਣਾ ਹੈ ਚੱਦਰ ਦੀ ਰਸਮ ਤੱਕ ਅਠਾਈ ਤਰੀਕ ਤੋਂ ਲੈ ਕੇ, ਔਰ ਸਤਾਈ ਦੀ ਮਹਿੰਦੀ ਹੈ ਵੀਰਵਾਰ, ਕੱਲ੍ਹ ਕੱਲ੍ਹ ਦੇ ਦਿਨ ਮਹਿੰਦੀ ਆ। ਸਾਰੀਆਂ ਸੰਗਤਾਂ ਨੇ ਪਹੁੰਚਣਾ, ਸਭ ਨੂੰ ਬੇਨਤੀ ਕਰਦੀ ਹਾਂ। ਔਰ ਜਿਹੜਾ ਪ੍ਰਸ਼ਾਸਨ, ਉਹਨਾਂ ਨੂੰ ਵੀ ਸਾਰਿਆਂ ਨੂੰ, ਸਭ ਨੂੰ ਬੇਨਤੀ ਕਰਦੀ, ਸਭ ਪਹੁੰਚਣ ਖੁਸ਼ ਹੋ ਕੇ। ਜਿੰਨੇ ਅਫਸਰ ਆ ਸਾਡੇ, ਜਿੰਨੇ ਮੰਤਰੀ ਆ, ਪ੍ਰਧਾਨ ਆ, ਐਮ ਸੀ ਆ, ਸਭ ਨੂੰ ਬੇਨਤੀ ਕਰਦੀ ਸਭ ਖੁਸ਼ ਹੋ ਕੇ ਪਹੁੰਚਣ ਇੱਥੇ। ਔਰ ਨਿਹੰਗ ਸਿੰਘ ਜਥੇਬੰਦੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਸਾਡੇ ਨਾਲ ਆ, ਸਾਡੇ ਨਾਲ ਸਾਥ ਦੇ ਰਹੇ ਨੇ, ਰਾਜੀ ਰਹਿਣ, ਖੁਸ਼ ਰਹਿਣ। ਉਹ ਵੀ ਇੱਥੇ ਮੌਜੂਦਾ ਹੋਣਗੇ, ਸਾਰੇ ਹੋਣਗੇ ਔਰ ਸਾਰਿਆਂ ਨੂੰ ਦੁਆ ਕਰਦੀ ਹਾਂ ਖੁਸ਼ ਹੋ ਕੇ ਪਹੁੰਚਣਾ। ਜੈਕਾਰਾ ਮੰਮੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਦਾਤਾ ਅਲੀ ਅਹਿਮਦ ਸਰਕਾਰ, ਬੋਲ ਸਾਚੇ ਦਰਬਾਰ ਕੀ ਜੈ।
ਜੈ ਦਾਤਿਆਂ ਦੀ, ਸਾਰੀ ਸੰਗਤਾਂ ਨੂੰ ਜੈ ਦਾਤਿਆਂ ਦੀ। दाता अली अहमद शाह बाबा अब्दुल्ला शाह दाता गुलाम शाह रहमतुल्लाह अलैह का मेला जो भगतपुरा मम्मी शीला महंत सरवा दरबार साबरी रहमतुल्लाह अलैह के दरबार में मनाया जाता है।
ਗੱਦੀ ਨਸ਼ੀਨ ਸੋਨੀਆ ਮਹੰਤ ਜੋ ਕਰਾ ਰਹੀ ਹੈ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੀ ਸੰਗਤ ਖੁਸ਼ੀਆਂ ਨਾਲ ਖੁਸ਼ੀਆਂ ਨਾਲ ਦਰਬਾਰ 'ਚ ਪਹੁੰਚਣ ਦੀ ਕੋਸ਼ਿਸ਼ ਕਰਨ, ਮਿੱਠੀਆਂ ਮੁਰਾਦਾਂ ਪੂਰੀ ਕਰਨ ਔਰ ਆਸ ਮੁਰਾਦਾਂ ਪੂਰੀ ਹੋਣ, ਦਾਤੇ ਰਹਿਮਤਾਂ ਫਰਮਾਨ।
ਮਿੱਠੀਆਂ ਮੁਰਾਦਾਂ ਲਓ। ਸਾਰੀ ਸੰਗਤ ਦੇਸ ਪਰਦੇਸ ਦੀ ਮਸਾਂ
ਸਾ- ਸਾਰੀ ਸੰਗਤ ਦੇਸ਼ ਪ੍ਰਦੇਸ਼ਾਂ ਦੇ ਵਿੱਚ ਪਹੁੰਚੀ ਹੋਈ ਹੈ। ਸਾਰੀ ਸੰਗਤ ਦਰਬਾਰ 'ਚ ਆਉਣ ਦੀ ਕੋਸ਼ਿਸ਼ ਕਰਨ ਔਰ ਸਾਰਿਆਂ ਦੀ ਮਿੱਠੀ ਮੁਰਾਦਾਂ ਪੂਰੀ ਹੋਣ, ਸਰਕਾਰ ਰਹਿਮਤਾਂ ਕਰਨ, ਦਾਤਾ ਅਲੀ ਅਹਿਮਦ ਸ਼ਾਹ ਰਹਿਮਤੁੱਲਾਹ ਅਲੈਹ ਕੇ ਨਾਮ ਤੇ ਮੁਰਾਦਾਂ ਪੂਰੀ ਕਰਨ, ਰਹਿਮਤਾਂ ਭਰਨ, ਝੋਲੀਆਂ ਭਰਨ, ਸਰਕਾਰ ਰਹਿਮਤਾਂ ਕਰਨ।
ਦਾਤਾ ਜੀ ਰਹਿਮ।
ਜੈ ਦਾਤਾ ਦੀ।
ਜੈਕਾਰਾ ਮੰਮੀ ਸਰਕਾਰ ਦਾ। ਤੂੰ ਵੀ ਬੋਲ।
ਜੈ ਦਾਤਿਆਂ ਦੀ ਸਾਰਿਆਂ ਨੂੰ, ਸਾਰਿਆਂ ਨੂੰ, ਸਾਰੀ ਸੰਗਤ ਨੂੰ, ਦੇਸ ਪਰਦੇਸ ਵਿੱਚ ਸ਼ਹਿਰ ਵਾਸੀਆਂ ਨੂੰ, ਜਿੰਨੇ ਵੀ ਆਪਣੇ ਸੱਜਣ ਪਿਆਰੇ ਜਿਹੜੇ ਵੀ ਦਾਤਾ ਜੀ ਉਹਨਾਂ ਨੂੰ ਪਿਆਰ ਕਰਦੇ, ਮੰਮੀ ਜੀ ਨੂੰ ਪਿਆਰ ਕਰਦੇ, ਛੋਟੀ ਬਾਬਾ ਜੀ ਨੂੰ ਪਿਆਰ ਕਰਦੇ ਆ, ਸਾਰੀ ਪਿਆਰ ਕਰਨ ਵਾਲੀ ਸੰਗਤ ਨੂੰ ਇਨਵੀਟੇਸ਼ਨ ਦਿੱਤਾ ਜਾਂਦਾ ਹੈ ਕਿ ਆਪਣੇ ਅਠਾਈ, ਉਨੱਤੀ, ਤੀਹ, ਇੱਕ, ਦੋ ਤਰੀਕ ਨੂੰ ਦਾਤਾ ਜੀ ਉਹਨਾਂ ਦਾ ਮੇਲਾ ਆ ਤੇ ਮੇਲੇ ਵਿੱਚ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਪੁੱਜਣਾ ਤੇ ਸੋਨੀਆ ਮਾਈ ਜੀ ਵੱਲੋਂ ਸਾਰਿਆਂ ਨੂੰ ਤਹਿ ਦਿਲੋਂ ਸੱਦਾ ਦਿੱਤਾ ਜਾਂਦਾ।
ਦਾਤਿਆਂ ਦੀ ਬਾਬਾ ਸਿੰਗਲ ਸਿੰਗਲ ਮੇਲੇ ਦੀ ਰੌਣਕ ਮੁਰਾਦਾਂ।